ਸਭ ਤੋਂ ਪਹਿਲਾਂ ਮੋਗੇ ਤੋਂ ਖਬਰ। ਮੋਗੇ ਤੋਂ ਖਬਰ ਹੈ ਕਿ ਇੱਕ ਔਰਤ ਅਤੇ ਉਸ ਦੇ ਪਿਤਾ ਜਦੋਂ ਉਹ ਤਲਾਕ ਦੇ ਮੁਕੱਦਮੇ ਸੰਬੰਧੀ ਪੇਸ਼ੀ ਭੁਗਤਣ ਲਈ ਮੋਗੇ ਤੋਂ ਮੋਗੇ ਆ ਰਹੇ ਸਨ, ਤਾਂ ਉਸ ਔਰਤ ਦੇ ਪਤੀ ਨੇ ਉਹਨਾਂ ਦੋਵਾਂ ਤੇ ਤੇਜ਼ਾਬ ਸੁੱਟ ਦਿੱਤਾ। ਦੱਸਿਆ ਜਾ ਰਿਹਾ ਹੈ ਕਿ ਇਹਨਾਂ ਤੇ ਪਿੰਡ ਮਹਿਣਾ ਦੇ ਨੇੜੇ ਹਮਲਾ ਕੀਤਾ ਗਿਆ। ਔਰਤ ਦੀ ਹਾਲਤ ਗੰਭੀਰ ਬਣੀ ਹੋਈ ਹੈ ਅਤੇ ਤੇਜ਼ਾਬ ਨਾਲ ਉਸ ਦਾ 50 ਤੋਂ 55% ਸਰੀਰ ਬੁਰੀ ਤਰ੍ਹਾਂ ਝੁਲਸਿਆ ਗਿਆ। ਔਰਤ ਦਾ ਪਿਤਾ ਵੀ ਬੁਰੀ ਤਰ੍ਹਾਂ ਇਸ ਤੇਜ਼ਾਬੀ ਹਮਲੇ ਦੇ ਵਿੱਚ ਜ਼ਖਮੀ ਹੋ ਗਿਆ। ਕਿਹਾ ਜਾ ਰਿਹਾ ਹੈ ਕਿ ਦਾਇਆ ਕਲਾਂ ਦੇ ਇਸ ਜੋੜੇ ਦਰਮਿਆਨ ਆਪਸੀ ਮਤਭੇਦਾਂ ਨੂੰ ਲੈ ਕੇ ਤਲਾਕ ਲਈ ਅਦਾਲਤ 'ਚ ਮਾਮਲਾ ਚੱਲ ਰਿਹਾ ਸੀ, ਜਿਸ ਸੰਬੰਧੀ ਅੱਜ ਉਹਨਾਂ ਨੇ ਅਦਾਲਤ 'ਚ ਪੇਸ਼ ਹੋਣਾ ਸੀ। ਮੋਗੇ 'ਚ ਔਰਤ ਅਤੇ ਉਸਦੇ ਪਿਤਾ ਤੇ ਤੇਜ਼ਾਬ ਸੁੱਟਿਆ ਗਿਆ। ਤੇਜ਼ਾਬੀ ਹਮਲੇ ਦੇ ਵਿੱਚ ਔਰਤ ਦਾ ਸਰੀਰ 50 ਤੋਂ 55% ਬੁਰੀ ਤਰ੍ਹਾਂ ਝੁਲਸ ਗਿਆ ਅਤੇ ਉਸਦੇ ਪਿਤਾ ਨੂੰ ਵੀ ਗੰਭੀਰ ਹਾਲਤ ਦੇ ਵਿੱਚ ਉਹਨਾਂ ਦੇ ਸਰੀਰ ਪਿੱਠ ਉੱਤੇ ਚੋਟਾਂ ਆਈਆਂ ਨੇ, ਜ਼ਖਮਾਂ ਦੇ ਨਿਸ਼ਾਨ ਆਏ ਨੇ, ਉਹਨਾਂ ਦੇ ਸਰੀਰ ਦੀ ਚਮੜੀ ਬੁਰੀ ਤਰ੍ਹਾਂ ਸੜ ਗਈ ਹੈ। ਇਸ ਔਰਤ ਦੇ ਪਤੀ ਨਾਲ ਉਸ ਦਾ ਝਗੜਾ ਚੱਲ ਰਿਹਾ ਸੀ ਅਤੇ ਤਲਾਕ ਸੰਬੰਧੀ ਮੋਗੇ ਦੀ ਅਦਾਲਤ ਵਿੱਚ ਮੁਕੱਦਮਾ ਚੱਲ ਰਿਹਾ ਸੀ, ਜਿਸ ਸੰਬੰਧੀ ਅੱਜ ਉਹ ਪੇਸ਼ੀ ਭੁਗਤਣ ਦੇ ਲਈ ਮੋਗੇ ਸ਼ਹਿਰ ਦੇ ਵਿੱਚ ਆ ਰਹੇ ਸਨ। ਅਦਾਲਤ ਦੇ ਵਿੱਚ ਉਹਨਾਂ ਨੇ ਪੇਸ਼ ਹੋਣਾ ਸੀ। ਔਰਤ ਦੇ ਪਤੀ ਵੱਲੋਂ, ਵਿਗੜੇ ਹੋਏ ਪਤੀ ਵੱਲੋਂ ਉਸ ਔਰਤ ਦੇ ਉੱਤੇ ਤੇ ਉਸ ਦੇ ਪਿਤਾ ਦੇ ਉੱਤੇ ਤੇਜ਼ਾਬ ਸੁੱਟਿਆ ਗਿਆ। ਜਿਸ ਵੇਲੇ ਉਸ ਬੰਦੇ ਨੇ ਇਹਨਾਂ ਦੋਵਾਂ ਉੱਤੇ ਤੇਜ਼ਾਬ ਸੁੱਟਿਆ, 2 ਤੋਂ 3 ਲੀਟਰ ਤੇਜ਼ਾਬ ਦੀ ਵਰਤੋਂ ਕੀਤੀ ਗਈ। ਇੱਕ ਵੱਡੀ ਕੈਨੀ ਦੇ ਵਿੱਚ ਤੇਜ਼ਾਬ ਸੀ। ਉਸ ਬੰਦੇ ਦਾ, ਉਸ ਵਿਗੜੇ ਹੋਏ ਪਤੀ ਦਾ ਦੋਸਤ ਵੀ ਉਸ ਦੇ ਨਾਲ ਸੀ। ਇਸ ਖਬਰ ਤੇ ਸਾਡੇ ਨਾਲ ਜੁੜ ਚੁੱਕੇ ਨੇ ਮੋਗੇ ਤੋਂ ਸਾਡੇ ਪੱਤਰਕਾਰ ਸੂਰਜ ਜੈਨ। ਸੂਰਜ, ਕਿਸ ਵੇਲੇ ਵਾਪਰੀ ਹੈ ਘਟਨਾ ਇਹ ਤੇ ਇਹ ਸਾਰੀ ਘਟਨਾ ਹੋਈ ਕਿਵੇਂ, ਵਾਪਰੀ ਕਿਵੇਂ, ਇਸ ਦੇ ਬਾਰੇ ਸਾਨੂੰ ਦੱਸੋ।
ਹਾਂਜੀ ਸੁਰਿੰਦਰ, ਅੱਜ ਇਹ ਸਵੇਰ ਦੀ ਘਟਨਾ ਹੈਗੀ ਹੈ, ਜਦੋਂ ਇਹ ਪਿਓ ਸ਼ਮਸ਼ੇਰ ਸਿੰਘ ਆਪਣੀ ਬੇਟੀ ਦੇ ਨਾਲ ਪਿੰਡ ਦਾਇਆ ਕਲਾਂ ਦੇ ਜਿਹੜੇ ਰਹਿਣ ਵਾਲੇ ਹੈਗੇ ਆ, ਇਹਦੀ ਲੜਕੀ ਮਨਦੀਪ ਕੌਰ ਜੀ ਦਾ ਵਿਆਹ ਹਰਿੰਦਰ ਸਿੰਘ ਦੇ ਨਾਲ ਹੋਇਆ ਸੀਗਾ, ਜਿਹੜਾ ਜਗਰਾਉਂ ਤਹਿਸੀਲ ਦਾ ਰਹਿਣ ਵਾਲਾ ਹੈ। ਇਹਨਾਂ ਦਾ ਕੋਈ ਡਿਸਪਿਊਟ ਚੱਲ ਰਿਹਾ ਸੀਗਾ ਦਹੇਜ ਨੂੰ ਲੈ ਕੇ। ਸ਼ਾਦੀ ਨੂੰ ਇਹਨੇ 4 ਸਾਲ ਹੋਏ ਸੀਗੇ, ਜਿਹੜਾ 6 ਮਹੀਨਿਆਂ ਤੋਂ ਇਹਨਾਂ ਦਾ ਡਿਸਪਿਊਟ ਚੱਲ ਰਿਹਾ ਸੀਗਾ ਔਰ ਇਹ ਆਪਣੇ ਪਿਤਾ ਦੇ ਘਰ ਰਹਿ ਰਹੀ ਸੀਗੀ ਔਰ ਇਹਨਾਂ ਦੇ ਮਸਲੇ ਨੂੰ ਕਾਫੀ ਸੁਲਝਾਉਣ ਦੀ ਪਿਤਾ ਵੱਲੋਂ ਕੋਸ਼ਿਸ਼ ਕੀਤੀ ਗਈ, ਪਰ ਨਾ ਸੁਲਝਦਾ ਦੇਖ ਅਖੀਰ ਪਿਓ ਵੱਲੋਂ ਜਿਹੜਾ ਅਦਾਲਤ ਦਾ ਸਹਾਰਾ ਦਿੱਤਾ ਗਿਆ ਤੇ ਲੜਕੀ ਨੂੰ ਤਲਾਕ ਦੇਣ ਲਈ ਜਿਹੜਾ ਹੈਗਾ ਵਾ ਇੱਥੇ ਕਾਗਜ਼ ਦਾਖਲ ਕੀਤੇ ਗਏ। ਔਰ ਅੱਜ ਉਸੇ ਕੇਸ ਦੇ ਸਿਲਸਿਲੇ ਵਿੱਚ ਪਿਓ ਧੀ ਜਿਹੜੀ ਦੋਨੇ ਸਕੂਟਰ ਤੇ ਸਵਾਰ ਹੋ ਕੇ moga ਅਦਾਲਤ, ਮਾਨਯੋਗ ਅਦਾਲਤ ਵਿੱਚ ਪੇਸ਼ੀ ਲਈ ਆ ਰਹੇ ਸੀਗੇ। ਜਦੋਂ ਇਹ ਪਿੰਡ ਮਹਿਣਾ ਦੇ ਕੋਲ ਪੁੱਜੇ, ਉੱਥੇ ਇਹਦੇ ਪਤੀ ਹਰਿੰਦਰ ਸਿੰਘ ਨੇ ਆਪਣੇ ਇੱਕ ਦੋਸਤ ਨਾਲ, ਜਿਨ੍ਹਾਂ ਕੋਲ ਤੇਜ਼ਾਬ ਸੀਗਾ, 2-3 ਲੀਟਰ ਤੇਜ਼ਾਬ ਸੀਗਾ, ਕੇਨੀ ਵੀ ਸੀਗਾ, ਖੁੱਲੀ ਕੇਨੀ ਇਹਨਾਂ ਤੇ ਉਡੇਲ ਦਿੱਤੀ, ਜਿਨ੍ਹਾਂ ਦੋਨੇ ਬੁਰੀ ਤਰ੍ਹਾਂ ਜ਼ਖਮੀ ਹੋ ਗਏ।
ਇਸ ਵੇਲੇ ਅਸੀਂ ਤਸਵੀਰਾਂ 'ਚ ਦੇਖ ਰਹੇ ਹਾਂ ਸੂਰਜ ਕਿ ਉਸ ਔਰਤ ਨੂੰ ਬੁਰੀ ਤਰ੍ਹਾਂ ਜ਼ਖਮੀ ਹੋਇਆ ਦੇਖ ਰਹੇ ਹਾਂ ਅਸੀਂ, ਉਸ ਦੇ ਪਿਤਾ ਵੀ ਜ਼ਖਮੀ ਨੇ। ਇਸ ਵੇਲੇ ਉਹਨਾਂ ਦੀ ਹਾਲਤ ਕਿਵੇਂ ਹੈ ਤੇ ਕਿਹੜੇ ਹਸਪਤਾਲ ਦੇ ਵਿੱਚ ਉਹਨਾਂ ਨੂੰ ਦਾਖਲ ਕਰਵਾਇਆ ਗਿਆ?
ਫਸਟ ਤਾਂ ਉਹਨਾਂ ਨੂੰ ਜਿਹੜਾ moga ਦੇ ਸਿਵਲ ਹਸਪਤਾਲ 'ਚ ਲਿਆਂਦਾ ਗਿਆ। ਮੈਂ ਦੱਸਣਾ ਚਾਹਾਂਗਾ, ਜਿਹੜੀ ਜਦੋਂ ਜਿੱਥੇ ਹਾਦਸਾ ਹੋਇਆ ਉਸ ਦੇ ਮਗਰ ਹੀ ਇੱਕ ਕਾਰ ਆ ਰਹੀ ਸੀ। ਉਹ ਕਾਰ ਵਾਲੇ ਨੇ ਬੜੇ ਮਤਲਬ ਇਹਨਾਂ ਦੋਵਾਂ ਨੂੰ ਆਪਣੀ ਕਾਰ 'ਚ ਬਿਠਾ ਕੇ moga ਦੇ ਸਿਵਲ ਹਸਪਤਾਲ 'ਚ ਲਿਆਂਦਾ, ਜਿੱਥੇ ਡਾਕਟਰ ਨੇ ਇਹਨਾਂ ਦਾ ਫੌਰੀ ਤੌਰ ਤੇ ਇਲਾਜ ਵੀ ਸ਼ੁਰੂ ਕੀਤਾ। ਪਰ ਲੜਕੀ ਦੀ ਜਿਹੜੀ ਹਾਲਤ ਹੈ ਉਹ ਜ਼ਿਆਦਾ ਖਰਾਬ ਸੀ। ਸਾਰਾ ਮੂੰਹ, ਉਹਦੀਆਂ ਬਾਹਾਂ, ਉਹਦੀ ਪਿੱਠ ਜਿਹੜੀ ਹੈਗੀ ਆ, ਉਹਨਾਂ ਦੇ ਪੈਰ ਵੀ ਜਿਹੜੇ ਦੇਖੇ ਜਾ ਸਕਦੇ ਨੇ, ਕਾਫੀ ਜ਼ਿਆਦਾ ਝੁਲਸ ਗਏ। ਤੇ ਇਹਦੇ ਇਲਾਜ ਦੇ ਇੱਥੇ ਕਰਨ ਤੋਂ ਬਾਅਦ ਇਹਨਾਂ ਨੇ ਹਾਲਤ ਨਾਜ਼ੁਕ ਦੇਖਦੇ ਹੋਏ ਦੋਵਾਂ ਨੂੰ, ਪਿਓ ਧੀ ਨੂੰ ਜਿਹੜਾ ਹੈਗਾ ਫਰੀਦਕੋਟ ਰੈਫਰ ਕਰ ਦਿੱਤਾ ਗਿਆ।
ਸੂਰਜ, ਪੁਲਿਸ ਨੇ ਕੋਈ ਕਾਰਵਾਈ ਕੀਤੀ?
ਪੁਲਿਸ ਹਜੇ ਮੌਕੇ ਤੇ ਵੀ ਨਹੀਂ ਪਹੁੰਚ ਸਕੀ ਤੇ ਔਰ ਦੇਖਿਆ ਜਾਏ ਹਸਪਤਾਲ ਵੀ ਨਹੀਂ ਪਹੁੰਚੀ, ਪਰ ਇਹਨਾਂ ਨੇ ਵੱਲੋਂ ਜਾਣਕਾਰੀ ਪੁਲਿਸ ਨੂੰ ਦੇ ਦਿੱਤੀ ਗਈ ਹੈ। ਪੁਲਿਸ ਨਾਲ ਗੱਲ ਸਾਡੀ ਹੋਈ, ਕਹਿੰਦੇ ਮਾਮਲਾ ਹਜੇ ਸਾਡੇ ਧਿਆਨ 'ਚ ਨਹੀਂ ਆਇਆ, ਪਰ ਅਸੀਂ ਮੌਕੇ ਤੇ ਜਾ ਕੇ ਜਾਂ ਫਰੀਦਕੋਟ ਬੰਦਾ ਭੇਜ ਕੇ ਸਾਰੇ ਮਾਮਲੇ ਦੀ ਜਾਂਚ ਕਰਵਾਉਂਦੇ ਹਾਂ ਔਰ ਦੋਸ਼ੀ ਨੂੰ ਫੜਨ ਦੀ ਪੂਰੀ ਕੋਸ਼ਿਸ਼ ਕਰਾਂਗੇ।
ਸਾਫ਼ ਜਿਹੀ ਗੱਲ ਹੈ, ਪੁਲਿਸ ਅਜੇ ਮੌਕੇ ਤੇ ਨਹੀਂ ਪਹੁੰਚੀ, ਨਾ ਹੀ ਹਸਪਤਾਲ ਦੇ ਵਿੱਚ ਪਹੁੰਚੀ ਹੈ ਤੇ ਇਸ ਤੋਂ ਲੱਗਦਾ ਕਿ ਦੋਸ਼ੀ ਅਜੇ ਫਰਾਰ ਹੈ। ਜਿਹੜਾ ਵਿਗੜਿਆ ਹੋਇਆ ਪਤੀ ਸੀ ਉਸ ਔਰਤ ਦਾ, ਮਨਜੀਤ ਕੌਰ ਦਾ, ਉਹ ਹਰਿੰਦਰ ਸਿੰਘ ਅਜੇ ਵੀ ਫਰਾਰ ਹੈ। ਪੁਲਿਸ ਕੀ ਕਾਰਵਾਈ ਕਰਦੀ ਹੈ ਇਸ ਘਟਨਾ ਦੇ ਬਾਅਦ? ਵੱਡੀ ਘਟਨਾ ਹੋਈ ਹੈ। ਸੁਪਰੀਮ court ਨੇ ਸਖਤ ਨੋਟਿਸ ਲਿਆ ਸੀ ਹਾਲੇ ਕੁਝ ਦਿਨ ਪਹਿਲਾਂ ਹੀ ਕਿ ਭਾਰਤ ਸਰਕਾਰ ਨੂੰ ਉਸਨੇ ਲਤਾੜਿਆ ਸੀ ਕਿ ਜਿਹੜੇ ਤੇਜ਼ਾਬੀ ਹਮਲੇ ਨੇ ਉਹਨਾਂ ਨੂੰ ਰੋਕਣ ਦੇ ਲਈ ਭਾਰਤ ਸਰਕਾਰ ਵੱਲੋਂ ਕੋਈ ਨਾ ਕੋਈ ਸਖਤ ਕਾਨੂੰਨ ਲਿਆਂਦਾ ਜਾਣਾ ਚਾਹੀਦਾ ਹੈ। ਸੂਰਜ, ਹੋਰ ਸਥਾਨਕ ਲੋਕਾਂ ਦਾ ਕੀ ਕਹਿਣਾ ਇਸ ਘਟਨਾ ਬਾਰੇ?
ਸਥਾਨਕ ਲੋਕਾਂ ਦੇ ਜਿਹੜੇ ਹਸਪਤਾਲ ਦੇ ਵਿੱਚ ਇਹਨਾਂ ਦੇ ਰਿਸ਼ਤੇਦਾਰ ਜਾਂ ਹੋਰ ਲੋਕੀ ਇਕੱਠੇ ਹੋਏ ਗਏ, ਉਹਨਾਂ ਨੇ ਬੜੀ ਇਸ ਗੱਲ ਦੀ ਨਿੰਦਾ ਕੀਤੀ ਵੀ ਧੀਆਂ ਨੂੰ ਜਿੱਥੇ ਇੱਕ ਪਾਸੇ ਤਾਂ ਜਿਹੜੇ ਹਰਸਿਮਰਤ ਕੌਰ ਬਾਦਲ ਜਿਹੜੇ ਹੈਗੇ ਧੀਆਂ ਲਈ ਇੰਨਾ ਕੁਛ ਕਰ ਰਹੀ ਹੈਗਾ, ਉੱਥੇ ਹੀ ਧੀਆਂ ਨਾਲ ਜਿਹੜਾ ਇਹ ਕੁਛ ਵਾਪਰਿਆ ਜਾ ਰਿਹਾ ਤੇ ਇਹੋ ਜਿਹੇ ਹਾਦਸੇ ਸਰੇਆਮ ਨਿੱਤ ਦਿਨ ਦਿਹਾੜੇ ਦੇਖੇ ਜਾ ਰਹੇ ਹਨ। ਪਰ ਦਿਨੋਂ ਦਿਨ ਜਿਹੜੇ ਹਾਦਸੇ ਵਧਣ ਤੇ ਲੋਕਾਂ 'ਚ ਵੀ ਬੜੀ ਨਿਰਾਸ਼ਾ ਪਾਈ ਜਾ ਰਹੀ ਹੈ ਤੇ ਕਹਿ ਰਹੇ ਲੋਕਾਂ ਦੇ ਵਿੱਚ ਕੋਈ ਹੁਣ ਅੱਜ ਸੇਫਟੀ ਨਹੀਂ ਰਹਿ ਗਈ ਅੱਜ ਦੇ ਹਾਲਾਤਾਂ ਨੂੰ ਦੇਖਦੇ ਹੋਏ ਕਿ ਕੋਈ ਸਾਫ਼ ਇੱਥੋਂ ਆਪਣੇ ਘਰੋਂ ਬਾਹਰ ਨਿਕਲ ਨਹੀਂ ਸਕਦਾ ਗਾ, ਕੋਈ ਉਹਨੂੰ ਇਹ ਆਜ਼ਾਦੀ ਦੇ ਤੌਰ ਤੇ ਨਹੀਂ ਹੈਗਾ ਵੀ ਘਰੇ ਸਹੀ ਸਲਾਮਤ ਆਊਗਾ ਕਿ ਨਹੀਂ ਆਊਗਾ। ਇਸ ਕੇਸ ਨੇ ਇੱਕ ਵਾਰੀ ਸਭ ਨੂੰ ਦਹਿਲਾ ਕੇ ਰੱਖ ਦਿੱਤਾ।
ਸੂਰਜ, ਕਿਸੇ ਵੱਡੇ ਅਧਿਕਾਰੀ ਨਾਲ, ਪੁਲਿਸ ਅਧਿਕਾਰੀ ਨਾਲ ਤੁਹਾਡੀ ਗੱਲ ਹੋਈ ਹੈ ਇਸ ਮਾਮਲੇ ਸੰਬੰਧੀ?
ਨਹੀਂ, ਸਾਡੀ SHO ਨਾਲ ਗੱਲ ਹੋਈ ਸੀਗੀ, ਪਰ ਉਹਨਾਂ ਨੇ ਤਾਂ ਇਹੀ ਕਿਹਾ ਹੈਗਾ ਹਜੇ ਸਾਨੂੰ ਇਸ ਘਟਨਾ ਦੀ ਕੋਈ ਖਬਰ ਨਹੀਂ। ਹਾਲਾਂਕਿ ਜਿਹੜੀ ਇਹ ਘਟਨਾ ਵਾਪਰੀ ਹੈਗੀ ਮਹਿਣਾ ਵਾਪਰੀ ਹੈ, ਮਹਿਣੇ ਦੇ ਕੋਲ ਵਾਪਰੀ ਹੈ ਔਰ ਮਹਿਣਾ ਹੀ ਪੁਲਿਸ ਚੌਂਕੀ ਹੈਗੀ ਆ, ਉੱਥੇ ਨਿਰਧਾਰਿਤ ਕੀਤੀ ਹੋਈ ਹੈ, ਕਾਫੀ ਵੱਡੀ ਚੌਂਕੀ ਹੈਗੀ ਹੈ, ਪਰ ਇਸ ਦੇ ਬਾਵਜੂਦ ਵੀ ਹਜੇ ਉਹਨਾਂ ਨੂੰ ਕੋਈ ਇਸ ਘਟਨਾ ਦੀ ਜਾਣਕਾਰੀ ਨਹੀਂ ਹੈਗੀ ਹੈ, ਨਾ ਕੋਈ ਉਹ ਸਿਵਲ ਹਸਪਤਾਲ ਪਹੁੰਚੇ ਹੈਗੇ ਆ। ਪਰ ਇਹੀ ਜ਼ਰੂਰ ਕਹਿ ਰਹੇ ਹੈਗੇ ਆ ਵੀ ਅਸੀਂ ਫਰੀਦਕੋਟ ਜਾ ਕੇ ਇਸ ਮਾਮਲੇ ਦੀ ਪੂਰੀ ਜਾਂਚ ਕਰਾਂਗੇ ਔਰ ਜਿਹੜਾ ਹੈਗਾ ਉਹਦਾ ਦੋਸ਼ੀ ਪਤੀ ਹੈਗੇ ਉਹਨੂੰ ਫੜਾਂਗੇ। ਔਰ ਇਹਦੇ ਦੱਸਣਾ ਚਾਹਾਂਗਾ ਰਿਸ਼ਤੇਦਾਰ ਜਿਹੜੇ ਹਜੇ ਕੁਝ ਅਦਾਲਤ 'ਚ ਵੀ ਬੈਠੇ ਗਏ, ਜਿਨ੍ਹਾਂ ਨੇ ਤਰੀਕ ਸੀ ਅੱਜ ਤਰੀਕ ਦਾ ਉਹ ਇੰਤਜ਼ਾਰ ਕਰ ਰਹੇ ਵੀ ਉਹ ਜੋਤੀ ਇੱਥੇ ਆ ਰਹੇ ਹੈਗੇ ਆ, ਤਰੀਕ ਕੋਈ ਲੈਣੀ ਹੈਗੀ ਹੈ ਉਹਨਾਂ ਨੂੰ ਜਦੋਂ ਇਸ ਗੱਲ ਦਾ ਪਤਾ ਲੱਗ।
ਸੂਰਜ, ਆਪਾਂ ਦੇਖਦੇ ਹਾਂ, ਤੁਸੀਂ ਸਾਡੇ ਨਾਲ ਇਸੇ ਤਰ੍ਹਾਂ ਜੁੜੇ ਰਹੋ। ਆਪਾਂ ਦੇਖਦੇ ਹਾਂ ਕਿ ਪੀੜਤਾ ਦੇ ਰਿਸ਼ਤੇਦਾਰਾਂ ਦਾ ਕੀ ਕਹਿਣਾ। ਇਸ ਵੇਲੇ ਸਾਡੇ ਕੋਲ ਪਹੁੰਚ ਚੁੱਕੇ ਨੇ ਉਹਨਾਂ ਦੇ ਦ੍ਰਿਸ਼, ਉਹਨਾਂ ਦੇ ਇੰਟਰਵਿਊ ਸਾਡੇ ਕੋਲ ਪਹੁੰਚ ਚੁੱਕੀ ਹੈ। ਆਪਾਂ ਦੇਖਦੇ ਹਾਂ ਉਹ ਉਹਨਾਂ ਦਾ ਕੀ ਕਹਿਣਾ।
ਗੌਰ ਸਿੰਘ ਜੀ, ਜਿਨ੍ਹਾਂ ਤੇ ਅੱਜ ਹਾਦਸਾ ਵਾਪਰਿਆ, ਉਹਨਾਂ ਨਾਲ ਕੀ ਰਿਲੇਸ਼ਨ ਹੈ ਤੁਹਾਡੇ?
ਉਹ ਮੇਰੇ ਮਾਮਾ ਜੀ ਤੇ ਮਾਮਾ ਜੀ ਲੜਕੀ ਸੀ, ਇਹ ਤਰੀਕ ਤੇ ਆ ਰਹੇ ਸੀਗੇ ਜੀ, ਤੇ ਉਹ ਜਵਾਈ ਦੇ ਨਾਲ ਕੇਸ ਤਾਂ ਚੱਲਦਾ ਸੀਗਾ ਲੜਕੀ ਨਾਲ, ਤੇ ਉਹ ਜਵਾਈ ਨੇ ਤੇਲ ਪਾਇਆ, ਮੈਨੇ ਕੋਲ ਤੇਜ਼ਾਬ ਪਾਤਾ।
ਕੀ ਗੱਲ ਹੋਈ ਅੱਜ?
ਕਾਹਦਾ ਕੇਸ ਚੱਲਦਾ ਸੀ ਇਹਨਾਂ ਦਾ?
ਇਹ ਛੱਡ ਛੜੀ ਦੀ ਤੇ
ਕਿੰਨੀ ਦੇਰ ਪਹਿਲਾਂ ਸ਼ਾਦੀ ਹੋਈ ਸੀ ਇਹਨਾਂ ਦੀ?
ਇਹ 2008 ਚ ਹੋਈ ਸੀ।
ਤੇ ਕੇਸ ਕਿੰਨੀ ਦੇਰ ਹੋ ਗਏ ਚੱਲਦੇ ਨੂੰ?
ਇਹ 6 ਮਹੀਨੇ ਹੋ ਗਏ, 6-7 ਮਹੀਨੇ ਹੋ ਗਏ।
ਕੀ ਕਾਰਨ ਸੀ ਲੜਾਈ ਝਗੜੇ ਦਾ?
ਲੜਾਈ ਝਗੜੇ ਦਾ ਪੈਸਾ ਦਾਜ ਮੰਗਦਾ ਹੀ ਹੋਰ।
ਤੇ ਕਿਸ ਤਰ੍ਹਾਂ ਦੀ ਹਾਲਤ ਹੈਗੀ ਇਹਨਾਂ ਦੀ?
ਹਾਲਤ ਬਹੁਤ ਨਾਜ਼ੁਕ ਆ ਜੀ, ਇਸ ਕਰਕੇ ਡਾਕਟਰ ਸਾਹਿਬ ਨੇ ਰੈਫਰ ਕਰਤੇ ਫਰੀਦਕੋਟ। ਲੜਕੀ ਦਾ ਜ਼ਿਆਦਾ ਚਿਹਰੇ ਤੇ ਵੀ ਸਾਰਾ।
ਕਿੰਨੇ ਜਾਣੇ ਸੀਗੇ ਉਹ ਜਿਨ੍ਹਾਂ ਨੇ ਤੇਜ਼ਾਬ ਪਾਇਆ?
ਦੋ ਜਣੇ।
ਤਾਂ ਲੜਕੀ ਦੇ ਰਿਸ਼ਤੇਦਾਰਾਂ ਦਾ ਕਹਿਣਾ ਕਿ ਲੜਕੇ ਵੱਲੋਂ ਜਿਹੜਾ ਹਮਲਾਵਰ ਸੀ, ਜਿਸ ਨੇ ਤੇਜ਼ਾਬ ਸੁੱਟਿਆ ਹਰਿੰਦਰ ਸਿੰਘ, ਉਸ ਵੱਲੋਂ ਦਾਜ ਦੀ ਮੰਗ ਕੀਤੀ ਜਾ ਰਹੀ ਸੀ ਲੜਕੀ ਵਾਲਿਆਂ ਕੋਲੋਂ, ਲੜਕੀ ਦੇ ਪਿਤਾ ਕੋਲੋਂ, ਜਿਸ ਸੰਬੰਧੀ ਇੱਕ ਮਾਮਲਾ ਜਿਹੜਾ ਚੱਲ ਰਿਹਾ ਸੀਗਾ ਤਲਾਕ ਸੰਬੰਧੀ ਮੋਗੇ ਦੀ ਅਦਾਲਤ ਦੇ ਵਿੱਚ, ਉਹ ਅੱਜ ਪੇਸ਼ੀ ਭੁਗਤਣ ਆ ਰਹੇ ਸੀ ਪਿਤਾ ਤੇ ਧੀ ਦੋਵੇਂ। ਪਰ ਰਸਤੇ ਵਿੱਚ ਹੀ ਪਿੰਡ ਮਹਿਣਾ ਦੇ ਕੋਲ ਹਰਿੰਦਰ ਸਿੰਘ ਜਿਹੜਾ ਪਤੀ ਸੀ ਉਸ ਔਰਤ ਦਾ, ਉਸਨੇ ਪਿਤਾ ਅਤੇ ਧੀ ਦੋਵਾਂ ਦੇ ਉੱਤੇ 2 ਤੋਂ 3 ਲੀਟਰ ਤੇਜ਼ਾਬ ਸੁੱਟਿਆ, ਜਿਸ ਦੇ ਨਾਲ ਮਨਜੀਤ ਕੌਰ ਨਾਮ ਦੀ ਇਹ ਔਰਤ ਬੁਰੀ ਤਰ੍ਹਾਂ ਜ਼ਖਮੀ ਹੋ ਗਈ ਅਤੇ ਉਸ ਦੇ ਪਿਤਾ ਵੀ ਗੰਭੀਰ ਜ਼ਖਮੀ ਹੋਏ ਨੇ।
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।